ਇਸ ਸਰਦੀਆਂ ਆਪਣੇ ਘਰੇ ਲਸਣ ਅਤੇ ਅਦਰਕ ਦਾ Murabba ਤਿਆਰ ਕਰਕੇ ਨਾ ਖਾ ਲਿਓ। ਜੇ ਤੁਸੀਂ ਇਹ ਖਾ ਲਿਆ ਫਿਰ ਤੁਸੀਂ ਬਿਮਾਰ ਨਹੀਂ ਹੋਵੋਗੇ। ਜੇ ਤੁਸੀਂ ਬਿਮਾਰ ਨਾ ਹੋਏ ਫਿਰ ਤੁਸੀਂ ਡਾਕਟਰਾਂ ਕੋਲੇ ਕਿਵੇਂ ਜਾਓਗੇ, ਬੋਤਲਾਂ ਕਿਵੇਂ ਲਗਵਾਓਗੇ, ਟੀਕੇ ਕਿਵੇਂ ਲਗਵਾਓਗੇ ਅਤੇ ਐਡੀਆਂ ਐਡੀਆਂ ਜਿਹੜੀਆਂ ਗੋਲੀਆਂ ਕੈਪਸੂਲ ਹੁੰਦੇ ਨੇ ਉਹ ਤੁਸੀਂ ਕਿਵੇਂ ਖਾਓਗੇ? ਡਾਕਟਰਾਂ ਦਾ ਵੀ ਜਿਹੜਾ ਧੰਦਾ ਮੰਦਾ ਪੈ ਜਾਊਗਾ ਜੇਕਰ ਤੁਸੀਂ ਇਹ ਨੁਸਖਾ ਆਪਣੇ ਘਰੇ ਤਿਆਰ ਕਰਕੇ ਖਾ ਪੀ ਲਿਆ। ਤਾਂ ਦੋਸਤੋ, ਇਹ ਤੁਸੀਂ ਤਾਂ ਮੈਨੂੰ ਪਤਾ ਨਹੀਂ ਕਰਨਾ, ਇਹ ਤੁਸੀਂ ਉਹਨਾਂ ਨੂੰ ਜ਼ਰੂਰ ਭੇਜ ਦਿਓ ਜਿਹੜੇ ਤੁਹਾਡੇ ਜਿਨ੍ਹਾਂ ਲਈ ਤੁਸੀਂ ਅਰਦਾਸ ਕਰਦੇ ਹੋ, ਜਿਨ੍ਹਾਂ ਦੀ ਤੰਦਰੁਸਤੀ ਤੁਸੀਂ ਮੰਗਦੇ ਹੋ ਅਤੇ ਜਿਨ੍ਹਾਂ ਦੇ ਭਲੇ ਲਈ ਤੁਸੀਂ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹੋ। ਜੇ ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹੋ ਤਾਂ ਇਹ ਵੀਡੀਓ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਕੋਲੇ ਚਲੀ ਜਾਏ। ਇਸ ਇਹ ਜਿਹੜਾ ਇਹਨਾਂ ਦਾ Murabba ਹੁੰਦਾ ਲਸਣ ਦਾ ਤੇ ਅਦਰਕ ਦਾ Murabba, ਜਿਹੜਾ ਰਾਮਬਾਣ ਨੁਸਖਾ ਹੁੰਦਾ। ਹੁਣ ਰਾਮਬਾਣ ਕੀ ਹੁੰਦਾ? ਰਾਮਬਾਣ ਕਹਿੰਦੇ ਜਿਹੜਾ ਰਾਮ ਦਾ ਤੀਰ ਹੁੰਦਾ ਸੀ ਉਹਨੂੰ ਅੱਖਾਂ ਮੀਚ ਕੇ ਛੱਡ ਦਿੰਦੇ ਸੀ, ਉਹ ਆਪਣੇ ਆਪ ਟਿਕਾਣੇ ਤੇ ਵੱਜਦਾ ਸੀ। ਰਾਮਬਾਣ ਦਾ ਮਤਲਬ ਹੁਣ ਇਹਨਾਂ ਨੂੰ ਆਪਾਂ ਤਾਂ ਕਹਿੰਦੇ ਵੀ ਰਾਮਬਾਣ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ, ਬਿਮਾਰੀ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ, ਇੱਥੋਂ ਤੱਕ ਕਿ ਕੈਂਸਰ ਤੱਕ ਦੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਇਸ ਮੁਰੱਬੇ ਦੇ ਨਾਲ। ਇਹ ਮੁਰੱਬੇ ਦੇ ਨਾਲ ਹੋਰ ਆਪਾਂ ਮੋਟੀਆਂ-ਮੋਟੀਆਂ ਵੈਸੇ ਤਾਂ ਅਣਗਿਣਤ ਨੇ। ਇੱਕ ਐਂਟੀਬਾਇਓ ਐਂਟੀਸੈਪਟਿਕ ਹੁੰਦੀ ਹੈਗੀ, ਐਂਟੀਬਾਇਓਟਿਕ ਕਹਿੰਦੇ ਨੇ ਵੀ ਉਹ ਗੋਲੀ ਹੈ ਜਿਹੜੀ ਉਹ ਮਤਲਬ ਕਿ ਆਯੁਰਵੇਦ ਦੇ ਵਿੱਚੋਂ ਗੋਲੀ ਨਹੀਂ, ਪਰ ਇਸ ਤੋਂ ਵੱਡਾ ਐਂਟੀਬਾਇਓਟਿਕ ਹੋਰ ਹੈ ਹੀ ਕੋਈ ਨਹੀਂ, ਇਸ ਤੋਂ ਵੱਡਾ ਕੋਈ ਨਹੀਂ। ਇਹ ਐਂਟੀ ਐਂਟੀਡੋਜ਼ ਹੈ, ਇਹ ਬਿਮਾਰੀਆਂ ਦੇ ਖਿਲਾਫ ਲੜਨ ਦੀ ਐਂਟੀਡੋਜ਼ ਹੈ, ਇਹਦੇ ਬਰਾਬਰ ਕੋਈ ਐਂਟੀਡੋਜ਼ ਹੈ ਹੀ ਨਹੀਂ। ਸਭ ਤੋਂ ਵੱਡੀ ਐਂਟੀਡੋਜ਼ ਹੈ ਆਪਣਾ ਲਸਣ। ਤੇ ਲਸਣ ਦੇ ਹੋਰ ਕੀ ਕੀ ਫਾਇਦੇ ਨੇ? ਅਗਰ ਤੁਹਾਨੂੰ ਕੋਈ ਸੈਕਸੁਅਲ ਪ੍ਰੋਬਲਮ ਆ ਰਹੀ ਹੈ ਤਾਂ ਵੀ, ਅਗਰ ਤੁਹਾਨੂੰ ਖੂਨ ਗਾੜਾ, ਤੁਹਾਡਾ ਦਿਲ ਦੀ ਕੋਈ ਬਿਮਾਰੀ ਹੈ, ਦਿਲ ਕਮਜ਼ੋਰ ਹੋ ਰਿਹਾ ਜਾਂ ਮਤਲਬ ਕਿ ਦਿਲ ਦੇ ਜਿਹੜੇ ਪੰਪ ਕਰਦਾ ਉਹਦੇ 'ਚ ਕੋਈ ਪ੍ਰੋਬਲਮ ਆ ਰਹੀ ਹੈ, ਖੂਨ ਦੇ ਵਿੱਚ ਗਾੜਾਪਣ ਜਾਂ ਕਿਸੇ ਤਰ੍ਹਾਂ ਦਾ ਕੋਈ ਕੋਲੈਸਟਰੋਲ ਵਗੈਰਾ ਹੋ ਰਿਹਾ ਤਾਂ ਉਹਦੇ ਵਿੱਚ, ਤੇ ਬਾਕੀ ਹਾਜ਼ਮੇ ਵਾਸਤੇ ਬਹੁਤ ਵਧੀਆ। ਅਗਰ ਤੁਹਾਨੂੰ ਵਾਇਰਲ ਬੁਖਾਰ ਹੁੰਦਾ, ਖਾਂਸੀ ਹੁੰਦੀ ਹੈ, ਜ਼ੁਕਾਮ ਹੁੰਦਾ, ਤੁਸੀਂ ਬਾਰ-ਬਾਰ ਬਿਮਾਰ ਹੋ ਜਾਂਦੇ ਹੋ, ਇਮਿਊਨਿਟੀ ਇਮਿਊਨਿਟੀ ਤੁਹਾਡੀ ਕਮਜ਼ੋਰ ਹੋ ਗਈ ਹੈ, ਵਾਰੀ-ਵਾਰੀ ਤੁਹਾਨੂੰ ਬਿਮਾਰੀਆਂ ਚਿੰਬੜੀ ਜਾਂਦੀਆਂ ਨੇ, ਤਾਂ ਵਿੱਚ ਇਹ ਵੀ ਪਾਵਾਂਗੇ ਆਪਾਂ ਅਦਰਕ। ਇਹ ਤਾਂ ਛੱਡ ਗੱਲਾਂ ਦਿਓ, ਮਤਲਬ ਦੋਨੇ ਚੀਜ਼ਾਂ ਯਾਰ ਸਰਦੀਆਂ ਦੇ ਵਿੱਚ ਐਡਾ ਰਾਮਬਾਣ ਨੁਸਖਾ ਬਣਨਾ, Murabba ਬਣੂਗਾ। ਨਾਲੇ ਦਸ ਮਿੰਟਾਂ 'ਚ ਹੁਣੀ ਦੋ ਚਾਰ ਮਿੰਟਾਂ 'ਚ ਤੁਹਾਨੂੰ ਤਿਆਰ ਕਰਕੇ ਦਿਖਾ ਦੂੰਗਾ। ਇੱਕ ਖਾਣਾ ਕਿਵੇਂ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਇੱਕ ਤਾਂ ਵੀਡੀਓ ਨੂੰ ਜੇ ਚੰਗੀ ਤਰ੍ਹਾਂ ਹੁਣ ਖੜੇ ਗਏ ਹੋ ਵੀਡੀਓ ਤੇ, ਇੱਕ ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਠੀਕ ਹੈ? ਪੂਰੀ ਵੀਡੀਓ ਨੂੰ ਦੇਖ ਲਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਪੂਰੀ ਵੀਡੀਓ ਦੇਖ ਲਿਓ, ਕੱਲੀ ਕੱਲੀ ਚੀਜ਼ ਵੀ ਕਿਵੇਂ ਆਪਾਂ ਤਿਆਰ ਕਰਾਂਗੇ, ਕਿਵੇਂ ਖਾਣਾ। ਨਹੀਂ ਤਾਂ ਫਿਰ ਤੁਸੀਂ ਕਹੋਗੇ ਹੰਟਰ ਸਾਹਿਬ ਦੱਸਿਆ ਤੁਸੀਂ ਕੁਝ ਹੋਰ ਹੀ ਸੀ, ਬਣ ਕੁਝ ਹੋਰ ਹੀ ਗਿਆ। ਤਾਂ ਦੋਸਤੋ, ਆਪਾਂ ਖਾਣ ਦੀ ਵੀ ਗੱਲ ਹੁਣ ਕਰੇ ਲੈਂਦੇ ਆ। ਖਾਣਾ ਕੀ ਹੈ? ਜਿਹੜਾ ਇਹ ਹੈ ਆਪਣਾ ਆਪਣਾ ਇਹ ਕੀ ਹੈ, ਲਸਣ। ਲਸਣ ਦੀ ਇੱਕ ਕਲੀ ਜੇ ਵੱਡੀ ਹੈ ਤਾਂ ਇੱਕ ਕਲੀ, ਜੇ ਇਸ ਤਰ੍ਹਾਂ ਦੀਆਂ ਛੋਟੀਆਂ ਨੇ ਤਾਂ ਦੋ ਕਲੀਆਂ ਸਵੇਰੇ ਖਾਲੀ ਪੇਟ ਖਾ ਲੈਣੀਆਂ ਨੇ ਤੁਸੀਂ ਨੇ। ਉੱਤੋਂ ਦੀ ਕੋਸਾ ਕੋਸਾ ਤੁਸੀਂ ਪਾਣੀ ਪੀ ਲੈਣਾ।
ਠੀਕ ਹੈ। ਇਹ ਲਸਣ ਦੀ ਇੱਕ ਕਲੀ ਜਿੰਨੀ ਇੰਨੀ ਆਪਾਂ ਕੱਟਾਂਗੇ ਤੁਹਾਨੂੰ ਦਿਖਾਵਾਂਗੇ। ਇਹ ਸ਼ਾਮ ਨੂੰ ਪੈਣ ਤੋਂ ਪਹਿਲਾਂ ਚੱਬ ਕੇ, ਹਲਕੀ ਹਲਕੀ ਚੱਬ ਕੇ ਇਹਨੂੰ ਅੰਦਰ ਲਗਾ ਲਓ। ਪੰਜ ਸੱਤ ਮਿੰਟਾਂ ਬਾਅਦ ਕੋਸਾ ਜਿਹਾ ਪਾਣੀ ਪੀ ਲਓ, ਤੁਹਾਡੀ ਖਾਂਸੀ ਬਲਗਮ ਸਭ ਕੁਝ ਚੱਕ ਦੂ ਇਹ ਜੜੋਂ। ਤੇ ਜੇਕਰ ਤੁਹਾਨੂੰ ਖਾਂਸੀ ਹੋ ਚੁੱਕੀ ਆ, ਫਿਰ ਸਵੇਰੇ ਸ਼ਾਮ ਦੋ ਤਿੰਨ ਦਿਨ ਇਹ ਖਾ ਲਓ ਤੁਸੀਂ। ਸਵੇਰੇ ਆਹ ਖਾਣਾ ਬੰਦ ਕਰ ਦਿਓ ਹਜੇ, ਸਵੇਰੇ ਖਾਲੀ ਪੇਟ ਤੇ ਸ਼ਾਮ ਨੂੰ ਦੋ ਤਿੰਨ ਦਿਨ ਲੈ ਲਓ, ਤੁਹਾਡੀ ਖਾਂਸੀ, ਮੈਨੂੰ ਵੀ ਖਾਂਸੀ ਜ਼ੁਕਾਮ ਹੋ ਰਿਹਾ ਸੀ, ਅੱਜ ਬਿਲਕੁਲ ਠੀਕ ਹੈ। ਇਹ ਦੋਸਤੋ ਕੋਈ ਮੈਂ ਹਵਾ 'ਚ ਗੱਲਾਂ ਨਹੀਂ ਕਰ ਰਿਹਾ। ਦੇਖੋ ਮੈਂ ਪਹਿਲਾਂ Murabba ਪਾਇਆ, ਪਹਿਲਾਂ ਮੈਂ ਆਪ ਯੂਜ਼ ਕਰਕੇ ਕਰਿਆ, ਇਹ ਹੁਣ ਮੇਰੇ ਕੋਲੇ ਖਤਮ ਹੋ ਗਿਆ, ਮੈਂ ਤਾਂ ਕਰਕੇ ਦੁਬਾਰੇ ਪਾਉਣ ਲੱਗਿਆ ਅੱਜ। ਕੱਲੀ ਕੱਲੀ ਚੀਜ਼ ਦੇਖ ਲਿਓ ਕਿਵੇਂ ਤਿਆਰ ਕਰਨੀ ਹੈ। ਇਹਦੇ ਲਈ ਚਾਹੀਦਾ ਕੀ ਹੋਊਗਾ ਤੁਹਾਨੂੰ? ਇਹਦੇ ਲਈ ਤੁਹਾਨੂੰ ਚਾਹੀਦਾ ਹੋਊਗਾ ਇੱਕ ਤਾਂ ਚੱਕੂ, ਜਿਹਦੇ ਨਾਲ ਆਪਾਂ ਇਹਨੂੰ ਛਿੱਲਾਂਗੇ ਤੇ ਇਹਨੂੰ ਕੱਟਾਂਗੇ। ਇੱਕ ਤੁਹਾਨੂੰ ਚਮਚ ਚਾਹੀਦਾ ਹੋਊਗਾ, ਜਿਹਦੇ ਨਾਲ ਆਪਾਂ ਮਖਿਆਲ ਆ ਮਖਿਆਲ ਨੂੰ ਡੱਬੇ ਦੇ ਵਿੱਚ ਪਾਵਾਂਗੇ। ਇੱਕ ਤੁਹਾਨੂੰ ਚਾਹੀਦਾ ਹੋਊਗਾ ਇਸ ਤਰ੍ਹਾਂ ਦਾ ਫੋਕ। ਇਹ ਫੋਕ ਨਹੀਂ ਹੈਗਾ, ਉਹ ਜਿਹੜੇ ਫਰੂਟ ਖਾਣ ਵਾਲੇ, ਚਾਟ ਖਾਣ ਵਾਲੇ ਡੱਕੇ ਜਿਹੇ ਹੁੰਦੇ ਨੇ, ਉਹ ਵੀ ਚੱਲ ਜਾਣਗੇ। ਤੇ ਇਹਦੇ ਨਾਲ ਆਪਾਂ ਇਹਦੇ 'ਚ ਛੇ ਮੋਰੀਆਂ ਕਰਾਂਗੇ, ਨਾਲੇ ਇਹਦੇ 'ਚ ਵੀ ਕਰਾਂਗੇ। ਤੇ ਪਹਿਲਾਂ ਮੈਂ ਜਿਹੜਾ ਹਨੀ ਹੈ, ਮਖਿਆਲ ਹੈ, ਇਹਦਾ ਛੋਟਾ ਡੱਬਾ ਲੈ ਕੇ ਆਇਆ ਸੀਗਾ, ਪਰ ਜਦੋਂ ਮੈਨੂੰ ਇਹਦੇ ਗੁਣਾਂ ਦੇ ਪਤਾ ਲੱਗਿਆ ਤਾਂ ਐਤਕੀ ਮੈਂ ਵੱਡਾ ਡੱਬਾ ਲੈ ਕੇ ਆਇਆ। ਤੁਸੀਂ ਦੇਖ ਸਕਦੇ ਹੋ ਇਹ ਸਵਾ ਕਿਲੋ ਦਾ। ਤਾਂ ਦੋਸਤੋ ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਨਾ, ਵੀਡੀਓ ਪਰ ਜ਼ਿਆਦਾ ਲੰਬੀ ਹੋਈ ਜਾਊਗੀ, ਆਪਾਂ ਸ਼ਾਰਟਕਟ ਦੇ ਵਿੱਚ ਤੁਹਾਨੂੰ ਸਾਰੀ ਚੀਜ਼ ਸਮਝਾ ਦਿੰਦੇ ਹਾਂ ਕਿ Murabba ਬਣਾਉਣਾ ਕਿਵੇਂ ਤੇ ਪਾਉਣਾ ਕਿਵੇਂ ਆ। ਸਭ ਤੋਂ ਪਹਿਲੀ ਗੱਲ ਤਾਂ ਜਿਵੇਂ ਆਹ ਕਲੀਆਂ ਲੈਣੀਆਂ ਨੇ, ਇਹ ਕਲੀਆਂ ਦੇ ਵਿੱਚ ਇਸ ਤਰ੍ਹਾਂ ਤੁਸੀਂ ਛੇਦ ਕਰਨੇ ਨੇ ਸਾਰ ਪਾਰ, ਇਸ ਤਰ੍ਹਾਂ ਇਸ ਤਰ੍ਹਾਂ। ਇਹ ਇੱਕ ਥਾਵੇਂ ਨਹੀਂ ਕਰਨੇ, ਐ ਹਲਕਾ ਹਲਕਾ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਇਸ ਤਰ੍ਹਾਂ ਸਾਰੇ ਦੇ ਵਿੱਚ ਪੂਰਾ ਪਰੋ ਲੈਣਾ ਇਹਨੂੰ, ਮਤਲਬ ਕਿ ਕੋਈ ਵੀ ਜਗ੍ਹਾ ਇਹਦੀ ਛੱਡਣੀ ਨਹੀਂ ਚਾਹੀਦੀ ਤੁਸੀਂ, ਇਸ ਤਰ੍ਹਾਂ ਪਰੋ ਲੈਣਾ ਇਹਨੂੰ ਇਸ ਤਰ੍ਹਾਂ, ਤਾਂ ਕਿ ਜਿਹੜਾ ਆਪਾਂ ਇਹਨੂੰ ਜਦੋਂ ਆਪਾਂ Murabba ਪਾਵਾਂਗੇ ਇਹਦੇ ਵਿੱਚ ਹੈ ਨਾ, ਹਨੀ ਪਾਵਾਂਗੇ, ਮਖਿਆਲ ਪਾਵਾਂਗੇ, ਤਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਮਖਿਆਲ ਆ ਉਹ ਰਚ ਜੇ ਇਹਦੇ ਵਿੱਚ, ਮਤਲਬ ਕਿ ਧੁਰੋਂ ਸਾਰ ਪਾਰ ਹੋ ਜੇ, ਮਤਲਬ ਕੋਈ ਕਮੀ ਨਾ ਛੱਡਿਓ। ਇਸ ਤਰ੍ਹਾਂ ਨੂੰ ਆਰ ਪਾਰ ਕਰ ਦਿਓ, ਬਿਲਕੁਲ ਕੋਈ ਵੀ ਜਗ੍ਹਾ ਨਾ ਛੱਡਿਓ, ਇਸ ਤਰ੍ਹਾਂ ਕਰ ਦਿਓ। ਇਸ ਤਰ੍ਹਾਂ ਕਰਕੇ ਬਸ ਆ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕਰਕੇ ਸਾਰੀਆਂ ਦੇ ਵਿੱਚ ਹੀ ਕਰ ਲੈਂਦੇ ਆ ਇਸ ਤਰ੍ਹਾਂ ਦੀਆਂ ਮੋਰੀਆਂ ਆ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਵੀਡੀਓ ਲੰਬੀ ਲੰਬੀ ਹੋ ਜੂਗੀ ਥੋੜ੍ਹੀ, ਆਪਾਂ ਕੱਟ ਲੈਂਦੇ ਹਾਂ ਵੀਡੀਓ ਨੂੰ। ਆ ਮੈਂ ਸਾਰੀਆਂ ਚੀਜ਼ਾਂ ਤੁਹਾਨੂੰ ਤਿਆਰ ਕਰਕੇ ਦਿਖਾ ਦਿੰਦੇ ਹਾਂ ਤੇ ਉਦੋਂ ਬਾਅਦ ਫਿਰ ਆਪਾਂ ਵੀਡੀਓ ਸਟਾਰਟ ਕਰਾਂਗੇ ਦੁਬਾਰੇ Murabba ਬਣਾਉਣਾ ਕਿਵੇਂ ਆ।
ਦੋਸਤੋ, ਜਿਵੇਂ ਖੁਰਾਕ ਲਈ ਜਾਂਦੀ ਹੈ ਸਿਆਲ ਦੇ ਵਿੱਚ, ਪੰਜੀਰੀਆਂ ਰਲਾਈਆਂ ਜਾਂਦੀਆਂ ਨੇ, ਆਪਣੇ ਘਰਾਂ ਦੇ ਵਿੱਚ ਸਾਗ ਬਣਦਾ, ਸਾਗ ਦੇ ਵਿੱਚ ਮੱਖਣੀ ਘਿਓ ਆਪਾਂ ਡੱਕ ਡੱਕ ਕੇ ਪਾਉਂਦੇ ਹਾਂ ਅਤੇ ਫਿਰ ਖਾਂਦੇ ਹਾਂ। ਅਤੇ ਜਿਹੜੇ ਚਿਕਨ ਮਟਨ ਦੇ ਸ਼ੌਕੀਨ ਨੇ, ਨੋਨ ਵੈਜ ਨੇ, ਉਹ ਅਚਾਰ ਪਾਉਂਦੇ ਨੇ ਬੱਕਰੇ ਦਾ ਜਾਂ ਫਿਰ ਸੂਰ ਦਾ ਜਾਂ ਹੋਰ ਕਈ ਤਰ੍ਹਾਂ ਦੇ ਅਚਾਰ ਪੈਂਦੇ ਨੇ ਅਤੇ ਆਪਾਂ ਰੱਜ ਕੇ ਖੁਰਾਕ ਖਾਂਦੇ ਹਾਂ ਸਿਆਲ ਦੇ ਵਿੱਚ। ਪਰ ਦੋਸਤੋ, ਕੁਛ ਕੁ ਲੋਕਾਂ ਨੂੰ ਇਹ ਜੀਅ ਤਾਂ ਕਰਦਾ ਹੁੰਦਾ ਖੁਰਾਕ ਖਾਣ ਦਾ, ਪਰ ਖਾ ਨਹੀਂ ਪਾਉਂਦੇ ਕਿਉਂਕਿ ਉਹਨਾਂ ਦੇ ਕੋਲਸਟਰੋਲ ਜਾਂ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ। ਅਤੇ ਦੋਸਤੋ, ਤੁਸੀਂ ਆਹ ਲਸਣ ਖਾਓ, ਜੇ ਕੋਲਸਟਰੋਲ ਤੁਹਾਡੇ ਨੇੜੇ ਤੇੜੇ ਵੀ ਖੜ੍ਹ ਗਿਆ ਨਾ ਤਾਂ ਕਹਿ ਦਿਓ ਆ ਕੇ।
ਦੋਸਤੋ ਤੁਹਾਡੇ ਸਾਹਮਣੇ ਆਪਾਂ ਨੇ ਸਾਰੇ ਕਰ ਲਏ ਨੇ ਤੇ ਆਹ ਰਹਿ ਗਈਆਂ, ਮੈਂ ਤੁਹਾਡੇ ਸਾਹਮਣੇ ਮੈਂ ਕਿਹਾ ਚਲੋ ਕਰਕੇ ਦਿਖਾ ਦੂੰਗਾ ਮੈਂ। ਇਸ ਤਰ੍ਹਾਂ ਤੁਸੀਂ ਅਦਰਕ ਦੇ ਵਿੱਚ ਵੀ ਪੂਰਾ ਆਹ ਕਰ ਲੈਣਾ, ਪਤਲੀਆਂ ਪਤਲੀਆਂ ਕਲੀਆਂ ਅਦਰਕ ਦੀਆਂ ਲੈ ਲੈਣੀਆਂ ਨੇ। ਦੇਖੋ ਕੱਟ ਕੱਟ ਕੇ ਹਲ ਬਿਲਕੁਲ ਪਤਲੇ ਪੀਸਸ ਕਰ ਲੈਣੇ ਨੇ। ਤੇ ਦੇਖੋ ਇਹ ਪਾ ਲਏ ਆਪਾਂ ਨੇ ਅਦਰਕ ਦੇ ਜਿਹੜੇ ਪੀਸ ਸੀਗੇ।
ਸਲਾਈਸ, ਅਦਰਕ ਦੇ ਸਲਾਈਸ ਪਾ ਲਏ। ਲਓ ਜੀ, ਇਹ ਕੋਈ ਐ ਨਹੀਂ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਕੋਈ ਐ ਨਹੀਂ ਹੈ ਮੈਂ ਪਹਿਲੀ ਵਾਰੀ ਤਿਆਰ ਕਰ ਰਿਹਾ, ਮੈਂ ਹਰ ਸਰਦੀਆਂ ਤਿਆਰ ਕਰਦਾ ਹੁੰਦਾ। ਇਸ ਵਾਰ ਮੈਂ ਸੋਚਿਆ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਦੇਖੋ ਇੰਨੀ ਤਾਕਤ ਹੁੰਦੀ ਹੈ, ਮਖਿਆਲ ਦੇਖੋ ਜਿਵੇਂ ਬਿਲਕੁਲ ਪਾਣੀ ਵਰਗਾ ਪਤਲਾ ਕਰਤਾ ਇਹਨੇ, ਕੋਈ ਇਹ 'ਚ ਗਾੜ੍ਹਾਪਣ ਨਹੀਂ ਰਿਹਾ। ਇੰਨੀ ਮਤਲਬ ਕਿ ਜਿਹੜਾ ਲਸਣ ਹੈ, ਇੰਨੀ ਇਹਦੇ 'ਚ ਤਾਕਤ ਹੁੰਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਜ ਤਾਜ਼ਾ ਜਿਹੜਾ ਉਹ ਪਾਵਾਂਗੇ, ਇਹ ਟੋਨਿਕ ਬਣ ਗਿਆ, ਇਹਨੂੰ ਆਪਾਂ ਖਾ ਲਾਂਗੇ, ਇਹਨੂੰ ਪੀ ਲਾਂਗੇ, ਮਤਲਬ ਪੀ ਲਾਂਗੇ ਚਾਹੇ ਖਾ ਲਾਂਗੇ, ਕੁਛ ਇਹ 'ਚ ਕਲੀਆਂ ਵੀ ਬਚੀਆਂ ਹੋਈਆਂ ਨੇ ਹਜੇ, ਅਤੇ ਇਹਨੂੰ ਆਪਾਂ ਖਾ ਪੀ ਲਾਂਗੇ। ਉਸ ਤੋਂ ਬਾਅਦ ਜਦੋਂ ਆਪਾਂ ਦੋਸਤੋ ਇਹਨੂੰ ਦੇਖੋ ਜਿਵੇਂ ਇਸ ਤਰ੍ਹਾਂ ਤਿਆਰ ਕਰਾਂਗੇ ਆਪਾਂ, ਇਹ ਜਿਸ ਦਿਨ ਆਪਾਂ ਬਣਾਉਣਾ ਹੈ, ਮੰਨ ਲਓ ਅੱਜ ਬਣਾਉਣਾ ਹੈ, ਹਫ਼ਤਾ ਇਸ ਨੂੰ ਪਾ ਕੇ ਇਹਦੇ 'ਚ ਜਿਹੜਾ ਸ਼ਹਿਦ ਹੈ ਉਹ ਰੱਖ ਦਾਂਗੇ, ਓਨੇ ਹੀ ਸ਼ਹਿਦ ਪਾਉਣਾ। ਇਹ ਮੰਨ ਲਓ ਇੱਥੇ ਤੱਕ ਕਲੀਆਂ ਆ ਗਈਆਂ ਅਤੇ ਇਹ ਆ ਗਿਆ ਸਿਸਟਮ, ਦੋਨੇ ਚੀਜ਼ਾਂ ਇੱਥੇ ਤੱਕ ਆ ਗਈਆਂ, ਇੱਥੇ ਤੱਕ ਹੀ ਆਪਾਂ ਥੋੜ੍ਹਾ ਜਿਹਾ ਅੱਧਾ ਇੰਚ ਉੱਪਰ ਕਰ ਦਾਂਗੇ, ਮਖਿਆਲ ਪਾ ਦਾਂਗੇ, ਹਨੀ ਪਾ ਦਾਂਗੇ ਯਾਨੀ ਸ਼ਹਿਦ। ਅਤੇ ਉਸ ਤੋਂ ਬਾਅਦ ਇੱਕ ਹਫ਼ਤਾ ਆਪਾਂ ਇਹਨੂੰ ਖੋਲ੍ਹਾਂਗੇ ਨਹੀਂ, ਬੰਦ ਕਰਕੇ ਰੱਖਾਂਗੇ, ਸਿਰਫ ਹਲਾਇਆ ਕਰਾਂਗੇ, ਕਿਉਂਕਿ ਜਦੋਂ ਆਪਾਂ ਇਹ 'ਚ ਸ਼ਹਿਦ ਪਾਵਾਂਗੇ ਕਲੀਆਂ ਉੱਪਰ ਉੱਠ ਜਾਂਦੀਆਂ ਨੇਗੀਆਂ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਉਲਟਾ ਕਰ ਕਰਕੇ ਸਿੱਧਾ ਕਰਕੇ ਦਿਨ 'ਚ ਦੋ ਵਾਰੀ ਟਾਈਮ ਲੱਗਿਆ ਦੋ ਵਾਰੀ, ਤਿੰਨ ਵਾਰੀ ਟਾਈਮ ਲੱਗਦਾ ਤਿੰਨ ਵਾਰੀ, ਚਾਰ ਵਾਰੀ ਟਾਈਮ ਲੱਗਦਾ ਚਾਰ ਵਾਰੀ, ਜੇ ਇੱਕ ਵਾਰੀ ਟਾਈਮ ਲੱਗਦਾ ਤਾਂ ਇੱਕ ਵਾਰੀ। ਇਹਨੂੰ ਜ਼ਰੂਰ ਹਿਲਾਓ ਹਫ਼ਤੇ ਤੱਕ, ਇਹਨੂੰ ਬਸ ਖੋਲ੍ਹੋ ਨਾ, ਇਸ ਤਰ੍ਹਾਂ ਹਿਲਾਉਂਦੇ ਰਹੋ, ਉਲਟਾ ਕਰਦੇ ਰਹੋ, ਸਿੱਧਾ ਕਰਦੇ ਕਰੋ, ਉਲਟਾ ਕਰਕੇ, ਇਸ ਤਰ੍ਹਾਂ ਇਹ ਪੂਰਾ ਤਿਆਰ ਹੋ ਜਾਊਗਾ ਇੱਕ ਹਫ਼ਤੇ ਨੂੰ Murabba. ਇੱਕ ਹਫ਼ਤੇ ਤੋਂ ਬਾਅਦ ਆਪਣਾ ਪੰਦਰਾਂ ਦਿਨ ਚੱਲ ਜੇ, ਮਹੀਨਾ ਚੱਲ ਜੇ, ਡੇਢ ਮਹੀਨਾ ਚੱਲ ਜੇ, ਖਰਾਬ ਨਹੀਂ ਹੁੰਦਾ ਇਹ। ਪਰ ਮਤਲਬ ਕਲੀ ਕੱਢ ਕੇ ਆਪਦੀ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦੇਣਾ। ਉਸ ਤੋਂ ਬਾਅਦ ਜਦੋਂ ਜ਼ਰੂਰਤ ਆ ਬਸ ਉਦੋਂ ਹੀ ਖੋਲ੍ਹਣਾ ਇਹਨੂੰ। ਅਤੇ ਦੋਸਤੋ ਇਹ ਇੰਨੀ ਤਕੜੀ ਚੀਜ਼ ਬਣ ਗਈ ਨਾ, ਜਿਵੇਂ ਆਪਾਂ ਰਾਮਬਾਣ ਨੁਕ ਨੁਸਖਾ ਕਹਿ ਦਿੰਦੇ ਹਾਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਤਕੜੀ ਚੀਜ਼ ਆ ਬੱਚਿਆਂ ਵਾਸਤੇ ਤਾਂ, ਬੱਚਿਆਂ ਦਾ ਮੈਂ ਕਿਹਾ ਖਵਾਓ ਹੀ ਖਵਾਓ, ਸਰਦੀਆਂ ਸਰਦੀਆਂ ਬੱਚਿਆਂ ਦਾ ਖਵਾਉਣਾ ਹੀ ਖਵਾਉਣਾ ਇਹ ਚੀਜ਼। ਅਤੇ ਇਹ ਚੀਜ਼ਾਂ ਹੁੰਦੀਆਂ ਨੇ ਦੋਸਤੋ, ਇਹ ਮੁੱਕਣ ਨਹੀਂ ਦੇਣੀਆਂ ਹੁੰਦੀਆਂ ਘਰੋਂ। ਅਤੇ ਜਿਵੇਂ ਮੰਨ ਲਓ ਇੱਕ ਚੀਜ਼ ਇਹ ਇਹੋ ਜਿਹੇ ਦੋ ਲੈ ਆਇਓ ਜਿਹੜੇ ਕੰਚ ਦੇ ਜਾਰ ਨੇ, ਅਤੇ ਕੰਚ ਦੇ ਵਿੱਚ ਹੀ ਬਣਾਇਓ ਇਹਨੂੰ, ਅਤੇ ਖਤਮ ਨਹੀਂ ਹੋਣ ਦੇਣਾ। ਇੱਕ ਵਾਰੀ ਇੱਕ ਖਤਮ, ਇੱਕ ਅੱਧਾ ਰਹਿ ਗਿਆ, ਨਾਲ ਦੀ ਨਾਲ ਦੂਜਾ ਤਿਆਰ ਕਰ ਲਓ, ਦੂਜਾ ਖਤਮ ਹੋਣ ਵਾਲਾ ਨਾਲ ਦੀ ਨਾਲ ਉਹ ਜਿਹੜਾ ਪਹਿਲਾਂ ਤਿਆਰ ਕਰਿਆ ਸੀ ਉਹਨੂੰ ਦੁਬਾਰੇ ਤਿਆਰ ਕਰ ਲਓ। ਤਾਂ ਇਸ ਤਰ੍ਹਾਂ ਕਰ ਕਰਕੇ ਮਤਲਬ ਇਹ ਚੀਜ਼ਾਂ ਨੂੰ ਜ਼ਰੂਰ, ਜਿਹੜੀਆਂ ਘਰ ਦੇ ਨੁਸਖੇ ਹੁੰਦੇ ਨੇ, ਪਹਿਲਾਂ ਆਪਣੇ ਲੋਕ ਬਿਮਾਰ ਕਿਉਂ ਘੱਟ ਹੁੰਦੇ ਸੀ? ਕਿਉਂਕਿ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਰਹਿੰਦੇ ਸੀ, ਕੁਦਰਤ ਨਾਲ ਜੁੜੇ ਰਹਿੰਦੇ ਸੀਗੇ। ਅਤੇ ਅੱਜ ਕੱਲ੍ਹ ਅਸੀਂ ਕੁਦਰਤ ਨਾਲੋਂ ਜਿਵੇਂ ਜਿਵੇਂ ਟੁੱਟਦੇ ਜਾਂਦੇ ਹਾਂ, ਉਵੇਂ ਉਵੇਂ ਆਪਣਾ ਜਿਹੜਾ ਘਾਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਆਪਣਾ ਨਾਲ ਜਿਹੜੀਆਂ ਹੋ ਹੋ ਰਿਹਾ ਆਪਣੇ ਸਰੀਰ ਨਾਲ, ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ ਆਪਾਂ ਨੂੰ, ਬਹੁਤ ਕੁਛ ਆਪਾਂ ਹੰਢਾ ਰਹੇ ਹਾਂ ਪਿੰਡੇ 'ਤੇ। ਸੋ ਉਹਦਾ ਕਾਰਨ ਇਹੀ ਹੈ ਵੀ ਅਸੀਂ ਕੁਦਰਤ ਦੇ ਨਾਲੋਂ ਟੁੱਟ ਚੁੱਕੇ ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਮਿਕਸ ਕਰ ਦਾਂਗੇ ਬਿਲਕੁਲ ਵਿੱਚ ਇਹਦੇ। ਆਹ ਦੇਖੋ, ਇਹ ਇਸ ਤਰ੍ਹਾਂ ਇਸ ਤਰ੍ਹਾਂ ਜਿਹੜਾ ਹੋ ਜਾਊਗਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਹੋਰ ਪਾਵਾਂਗੇ ਇਹਦੇ 'ਚ ਸ਼ਹਿਦ, ਹਜੇ ਸ਼ਹਿਦ ਪੂਰਾ ਪਾਉਣਾ ਪਊਗਾ ਕਿਉਂਕਿ ਥੋੜ੍ਹੇ ਸ਼ਹਿਦ ਨਾਲ ਗੱਲ ਨਹੀਂ ਬਣਦੀ। ਇਸ ਤਰ੍ਹਾਂ ਇਹ ਅੱਜ ਤੋਂ ਪੂਰੇ ਹਫ਼ਤੇ ਬਾਅਦ, ਯਾਨੀ ਜਿਸ ਦਿਨ ਆਪਾਂ ਬਣਾਵਾਂਗੇ ਉਸੇ ਦਿਨ ਇਹਨੂੰ ਖੋਲ੍ਹ ਕੇ ਖਾਣਾ ਸ਼ੁਰੂ ਕਰਾਂਗੇ, ਉਦੋਂ ਤੱਕ ਇਹ ਬਿਲਕੁਲ ਤਿਆਰ ਹੋ ਜਾਊ। ਤਾਂ ਦੋਸਤੋ ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਇਹ ਉਹ ਚੀਜ਼ ਹੈ ਜਿਹੜੀ ਆਪਾਂ ਅੱਜ ਬਣਾਈ ਹੈ।